ਬੀਤੀ ਦੇਰ ਸ਼ਾਮ ਬਟਾਲਾ ਦੇ ਗੁਰੂ ਨਾਨਕ ਨਗਰ ਇਲਾਕੇ 'ਚ ਇੱਕ ਪੁਰਾਣੀ ਨਿੱਜੀ ਰੰਜਿਸ਼ ਕਾਰ ਦੇ ਲੈਣ ਦੇਣ ਨੂੰ ਲੈ ਕੇ ਤਿੰਨ ਨੌਜਵਾਨਾਂ ਵੱਲੋਂ ਗੁਰੂ ਨਾਨਕ ਨਗਰ ਇਲਾਕੇ ਦੇ ਰਹਿਣ ਵਾਲੇ ਇੱਕ ਵਿਅਕਤੀ ਤੇਜਿੰਦਰ ਸਿੰਘ ਨੂੰ ਆਪਣੇ ਪਰਿਵਾਰ ਨਾਲ ਕਾਰ 'ਚ ਜਾਂਦੇ ਜ਼ਬਰਦਸਤੀ ਕਾਰ ਰੋਕ ਗੱਡੀ 'ਚੋਂ ਬਾਹਰ ਕੱਢ ਕੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਗੱਡੀ ਦੀ ਵੀ ਭੰਨਤੋੜ ਕੀਤੀ ਗਈ ਅਤੇ ਇਸ ਤਕਰਾਰ ਵਿੱਚ ਹਮਲਾਵਰਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ, ਜਿਸ ਦੇ ਚਲਦੇ ਪੁਲਿਸ ਵੱਲੋਂ ਦੇਰ ਰਾਤ ਮੌਕੇ ਤੇ ਪਹੁੰਚ ਤਫਤੀਸ਼ ਸ਼ੁਰੂ ਕੀਤੀ ਗਈ ਸੀ।
ਹਾਂਜੀ ਸਰ।
ਕੱਲ੍ਹ 8:30 ਵਜੇ ਇੱਕ ਤਜਿੰਦਰ ਸਿੰਘ ਨਾਂ ਦੇ ਹੈਗੇ ਨੇ ਆਦਮੀ, ਤੇ ਉਹਨਾਂ ਨੇ ਸਾਨੂੰ ਸ਼ਿਕਾਇਤ ਦਿੱਤੀ ਕਿ ਮੈਂ ਤੇ ਉਹਨਾਂ ਦੀ ਪਤਨੀ ਤੇ ਉਹਨਾਂ ਦੀ 9 ਸਾਲ ਦੀ ਬੇਟੀ ਉਹ ਘਰੋਂ ਕਿਸੇ ਫੰਕਸ਼ਨ 'ਤੇ ਚੱਲੇ ਸੀ ਤੇ ਉਹਨਾਂ ਦੇ ਅੱਗੇ ਅੱਗੇ ਇੱਕ ਕਾਰ ਜਾ ਰਹੀ ਸੀ ਤੇ ਥੋੜ੍ਹੀ ਕੁ ਦੂਰ ਜਾ ਕੇ ਉਹਨਾਂ ਨੇ ਗੱਡੀ ਟੇਢੀ ਕਰਕੇ ਇਹਨਾਂ ਦੇ ਅੱਗੇ ਲਾ ਦਿੱਤੀ ਤੇ ਇਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਨਾ ਨਿਕਲਿਆ, ਉਹਨੇ ਘਸੁੰਨ ਮੁੱਕੀ ਕੀਤੀ, ਫਿਰ ਖਿੱਚ ਕੇ ਉਹਨੂੰ ਬਾਹਰ ਕੱਢ ਲਿਆ। ਬਾਹਰ ਕੱਢ ਕੇ ਉਹਦੀ ਗੱਡੀ ਭੰਨਤੀ, ਸ਼ੀਸ਼ੇ। ਜਦੋਂ ਗੱਡੀ ਤੋੜੀ, ਉਹਦੀ 9 ਸਾਲ ਦੀ ਬੇਟੀ ਤੇ ਉਹਦੀ ਵਾਈਫ ਦੋਨੇ ਅੰਦਰ ਸੀ, ਜਿਹੜੀ ਬਹੁਤ ਹੀ ਮਾੜੀ ਤੇ ਸ਼ਰਮਨਾਕ ਗੱਲ ਹੈ ਵੀ ਕਿਸੇ ਲੇਡੀ, ਇੱਕ ਬੱਚਾ ਬੈਠਾ ਹੋਵੇ ਤੇ ਤੁਹਾਡੀ ਕੋਈ ਲਾਗ ਡਾਟ ਹੈ, ਕੋਈ ਰੌਲਾ ਹੈ, ਉਹਨੂੰ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਾਂ ਬੈਠ ਕੇ ਟੇਬਲ ਟਾਕ ਕਰਦੇ ਹਾਂ। ਆਫਟਰ that ਆਪਾਂ ਥਾਣੇ 'ਚ ਕੰਪਲੇਂਟ ਦੇ ਦਿੰਦੇ ਹਾਂ। ਇਹ ਕੋਈ ਮਸਲੇ ਦਾ ਹੱਲ ਨਹੀਂ ਹੈ। ਚਲੋ ਜੇ ਝਗੜਨਾ ਵੀ ਹੈ ਬੰਦਿਆਂ ਨੇ, ਤੁਹਾਨੂੰ ਬਹੁਤ ਗੁੱਸਾ ਹੈ, ਜ਼ੋਰ ਹੈ, ਇਹਨੂੰ ਔਰਤਾਂ ਨੂੰ ਵਿੱਚ ਇਨਵੋਲਵ ਬਿਲਕੁਲ ਨਹੀਂ ਕਰਨਾ ਚਾਹੀਦਾ। ਉਹ ਇੱਥੇ ਵੀ ਨਹੀਂ ਜਦੋਂ ਹਟਿਆ ਤੇ ਫਿਰ ਉਹਨੇ ਇਹਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ, ਗੋਲੀ ਚਲਾਈ। ਇੰਨੇ ਨੂੰ ਗੋਲੀ ਚੱਲਣ ਦੀ ਆਵਾਜ਼ 'ਤੇ ਤੇ ਲੋਕ ਇਕੱਠੇ ਹੋਣ 'ਤੇ ਫਿਰ ਇਹ ਭੱਜ ਕੇ ਗੱਡੀ 'ਚ ਆਪਦੀ 'ਚ ਬੈਠ ਕੇ, ਤਿੰਨ ਜਣੇ ਸੀ, ਭੱਜ ਗਏ। ਜਿਹੜਾ ਮੇਨ ਇਹਨਾਂ ਦਾ ਚਰਨਪ੍ਰੀਤ ਹੈ, ਦੂਜਾ ਸਾਹਿਲ ਗਿੱਲ ਤੇ ਸੁਰਜੀਤ ਸਿੰਘ, ਤਿੰਨ ਜਾਣੇ ਸੀ ਇਹ। ਚਰਨਪ੍ਰੀਤ ਹੈ ਜਿਹਦਾ ਇਹਨਾਂ ਨਾਲ ਪਹਿਲਾਂ ਕੁਝ ਗੱਡੀ ਦੇ ਲੈਣ ਦੇਣ ਦਾ ਕੋਈ ਰੌਲਾ ਚੱਲਦਾ ਸੀ।
ਮਤਲਬ ਇਹਨਾਂ ਨੇ ਬਦਮਾਸ਼ੀ ਕੀਤੀ ਤੇ ਹੋ ਸਕਦਾ ਵੀ ਜੇ ਥੋੜ੍ਹਾ ਥਾਂ ਸੁੰਨੀ ਹੁੰਦੀ ਤੇ ਸ਼ਾਇਦ ਗੋਲੀ ਮਾਰ ਵੀ ਦਿੰਦਾ, ਜਿਹੜੇ ਹਿਸਾਬ ਨਾਲ ਉਹਦਾ ਸਿਸਟਮ ਦੇਖਿਆ, ਕਿਉਂਕਿ ਉੱਤੇ ਪਹਿਲਾਂ ਵੀ ਇੱਕ 307 ਦਾ ਮੁਕੱਦਮਾ ਦਰਜ ਹੈ। ਇਹਨਾਂ 'ਤੇ ਹੀ ਉਦੋਂ ਗੋਲੀ ਚਲਾਈ ਤਾਂ ਉਹ ਇਹਦੇ ਇੱਕ ਦੋਸਤ ਸੀ ਨਾਲ ਖੜ੍ਹਾ, ਸ਼ੰਕਰ ਨਾਂ ਦਾ ਵਿਅਕਤੀ, ਉਹਦੇ ਲੱਗੀ। ਉਹਦਾ 307 ਦਾ ਪਰਚਾ ਵੀ ਇਸੇ ਹੀ ਥਾਣੇ 'ਚ ਦਰਜ ਹੈ। ਫਿਰ ਇਹਦੇ 'ਤੇ ਇੱਕ ਹੋਰ ਮੁਕੱਦਮਾ ਦਰਜ ਹੈ। ਇਹਨੇ ਉਦੋਂ ਤਾਂ ਨਹੀਂ ਪਤਾ ਲੱਗਿਆ ਇਹਨਾਂ ਨੂੰ, ਸ਼ੱਕ ਤਾਂ ਸੀ 100% ਵੀ ਉਹਦੀ ਆਵਾਜ਼ ਤੋਂ। ਇਹਨੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਵੀ ਪੈਸੇ ਦੇ ਦਿਓ, ਨਹੀਂ ਤੁਹਾਨੂੰ ਅਤੇ ਤੁਹਾਡੇ ਮੁੰਡੇ ਨੂੰ ਜਾਨੋਂ ਮਾਰ ਦੂੰਗਾ, ਵੀ ਮੈਂ ਹਰੀਕੇ ਵਾਲਾ ਲੰਡਾ ਬੋਲਦਾ, ਮੇਰੀ ਆਵਾਜ਼ ਟੈਸਟ ਕਰਾ ਲਾ ਅਤੇ ਨਹੀਂ ਇੰਨੇ ਪੈਸੇ ਭੇਜ ਦਿਓ। ਉਹ ਮੁਕੱਦਮਾ ਵੀ ਇਹਦੇ 'ਤੇ ਦਰਜ ਹੈ। ਮਤਲਬ ਇਹ ਬੰਦਾ ਨਟੋਰੀਅਸਲੀ ਜਿਹਨੂੰ ਕਹਿ ਦਿੰਦੇ ਨਾ ਕ੍ਰਿਮੀਨਲ ਮਾਈਂਡ, ਉਹ ਹੈ ਚਰਨਪ੍ਰੀਤ। ਫਿਰ ਮੌਕੇ 'ਤੇ ਜਦੋਂ ਸਾਨੂੰ ਪਤਾ ਲੱਗਾ, SHO ਸਾਹਿਬ ਅਤੇ ਚੌਕੀ ਇੰਚਾਰਜ ਸਾਹਿਬ, ਇਹਨਾਂ ਨੇ ਇਮੀਡੀਏਟਲੀ ਆਪਣੇ ਇਨਫੋਰਮਰਸ ਪਲੱਸ ਇਹਦਾ ਫੋਨ ਚੱਲਦਾ ਸੀ ਅਤੇ ਫੋਨ ਦੀ ਲੋਕੇਸ਼ਨ ਲੈ ਲਈ, ਨਾਲ ਹੀ ਮੈਨੂੰ ਦੱਸਤਾ ਅਤੇ ਅਸੀਂ ਫਿਰ ਇਹਨੂੰ ਇਹਦੀ ਲੋਕੇਸ਼ਨ ਦੇ ਆਧਾਰ 'ਤੇ ਹੋਸਪਿਟਲ ਦੇ ਕੋਲੋਂ ਫੜ ਲਿਆ। ਹੁਣ ਵਾਲਾ 307, 323, 427, 506, 34 IPC ਅਤੇ 25, 27, 54 59 ਆਰਮਸ ਐਕਟ। ਹਾਂਜੀ, ਇਹਨਾਂ ਕੋਲੋਂ 32 ਬੋਰ ਦਾ ਇੱਕ ਰਿਵਾਲਵਰ ਰਿਕਵਰ ਹੋਇਆ ਜੀ, ਜਿਹਦੇ ਨਾਲ ਇਹਨੇ ਗੋਲੀ ਚਲਾਈ।
ਜਿਹੜਾ ਕਾਰਨ ਹੈ, ਸਡਨਲੀ ਹੋਇਆ?
ਇਹ
ਕਿਸ ਕਾਰਨ ਕਰਕੇ ਸਡਨਲੀ ਹੋਇਆ ਇਹ ਜਿਹੜਾ ਇਹਨਾਂ ਨੇ ਆਪਸ ਵਿੱਚ ਰੰਜਿਸ਼ ਜਾਂ ਪਹਿਲੀ ਵੀ ਰੰਜਿਸ਼?
ਸਡਨਲੀ ਤਾਂ ਹੁੰਦਾ ਜੀ, ਜੇ ਆਪਾਂ ਮਤਲਬ ਪਹਿਲਾਂ ਵੀ 307 ਦਾ ਪਰਚਾ ਇਸੇ ਹੀ ਬੰਦੇ ਨੇ ਇਹਨਾਂ ਹੀ ਬੰਦਿਆਂ ਦੇ ਉੱਤੇ ਗੋਲੀ ਚਲਾਈ ਅਤੇ ਇਹਦੇ ਨਾਲ ਇੱਕ ਲੜਕਾ ਸ਼ੰਕਰ ਖੜ੍ਹਾ ਸੀ, ਉਹਦੇ ਵੱਜ ਗਈ।
ਹੁਣ ਟੋਟਲ ਕਿੰਨੇ ਬੰਦੇ ਨੂੰ
ਹੁਣ ਫੇਰ ਮਤਲਬ ਕਾਰ ਭੰਨੀ, ਪਹਿਲਾਂ ਉਹਨੂੰ ਕੁੱਟਮਾਰ ਕੀਤੀ ਚੰਗੀ ਤਰ੍ਹਾਂ, ਕਾਰ ਭੰਨੀ ਆ ਤਾਂ ਉਹਦੇ ਬੱਚੇ ਵਿੱਚ ਅਤੇ ਵਾਈਫ ਵਿੱਚ। ਫਿਰ ਇੱਥੇ ਵੀ ਠੰਡਾ ਨਹੀਂ ਹੋਇਆ ਗੁੱਸਾ ਤਾਂ ਗੋਲੀ ਚਲਾਤੀ।
ਇਹਦਾ ਮਤਲਬ ਵੀ
ਬਟਾਲੇ ਦੀ ਹੀ ਹੈ ਜੀ, ਭੁੱਲਰ ਰੋਡ, ਭੁੱਲਰ ਰੋਡ ਹੈ ਜਿੱਥੇ ਉਹਦਾ ਘਰ ਹੈ, ਗੁਰੂ ਨਾਨਕ ਨਗਰ, ਭੁੱਲਰ ਰੋਡ, ਬਟਾਲਾ।
ਕਿਹੜਾ ਏਰੀਆ?
ਜਿਹੜਾ ਕੰਪਲੇਨੈਂਟ ਹੈ ਉਹ ਆਪਦੇ ਘਰੋਂ ਹੀ ਨਿਕਲਿਆ ਸੀ ਅਤੇ ਜੇ ਥੋੜ੍ਹਾ ਦੂਰ ਹੀ ਗਿਆ ਸੀ, ਉੱਥੇ ਹੀ ਇਹਨੇ ਘੇਰ ਕੇ ਅਤੇ ਉਹਨਾਂ 'ਤੇ ਅਟੈਕ ਕੀਤਾ।
ਇਸ ਮਾਮਲੇ 'ਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ?
ਤਿੰਨੇ ਹੀ ਗ੍ਰਿਫਤਾਰ ਹੋਏ।
ਇੱਕ ਤੇ ਚਰਨਜੀਤ ਫਰੀਦ ਹੋ ਗਿਆ ਜੀ।
ਇੱਕ ਹੈਗਾ ਜੀ Charanpreet Singh alias Preet, son of Inderjit Singh, ਤਿੰਨੇ ਹੀ ਮਾਡਲ ਟਾਊਨ ਦੇ ਰਹਿਣ ਵਾਲੇ ਆ, ਕਾਹਨੂੰਵਾਨ ਰੋਡ, ਬਟਾਲਾ। ਦੂਜਾ ਸਾਹਿਲ ਗਿੱਲ, ਸਨ of ਰੋਸ਼ਨ ਗਿੱਲ। ਤੀਜਾ ਸੁਰਜੀਤ ਸਿੰਘ, ਸਨ of Palwinder Singh.
ਕਿਸੇ ਹੋਰ ਨਾਲ ਵੀ?